ਪਿੰਡ ਤਾਜਪੁਰ ਦੇ ਵਸਨੀਕ ਕੁਲਦੀਪ ਸਿੰਘ, ਗੁਰਜਿੰਦਰ ਸਿੰਘ, ਸਵਰਗਵਾਸੀ ਸਰਦਾਰ ਬਲਵੀਰ ਸਿੰਘ ਜੀਤੋ ਪਤਨੀ ਸਰਦਾਰ ਅਰਜਨ ਸਿੰਘ ਹੋਣਾਂ ਨੇ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਤਾਜਪੁਰ ਨੂੰ 7 ਮਰਲੇ ਜ਼ਮੀਨ ਗੁਰੂ ਘਰ ਨੂੰ ਦਾਨ ਕਰ ਦਿੱਤੀ। ਦਾਨੀ ਸੱਜਣ ਪਰਿਵਾਰਾਂ ਦੀ ਹੋਈ ਚਾਰੇ ਪਾਸੇ ਪ੍ਰਸ਼ੰਸਾ। ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਤਾਜਪੁਰ ਨੇ ਉਸ ਜ਼ਮੀਨ ਨੂੰ ਲਿਆ ਆਪਣੇ ਕਬਜ਼ੇ ਵਿੱਚ। ਪ੍ਰਸ਼ਾਸਨ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਗਿਆ। ਪਿੰਡ ਤਾਜਪੁਰ ਭਗਵਾਨਪੁਰ ਦੇ ਵਾਸੀਆਂ ਨੇ ਸਰਦਾਰ ਕੁਲਦੀਪ ਸਿੰਘ ਕੀਪੇ ਦੇ ਪਰਿਵਾਰ ਦਾ ਕੀਤਾ ਕੋਟ ਕੋਟ ਧੰਨਵਾਦ।
ਉਹ ਮਸਾਲਾ ਲਿਆ, ਉਹ ਮਸਾਲਾ ਪਾਓ ਤੇ ਮਸਾਲੇ ਫੜੋ।
ਚੱਕੋ, ਚੱਕੋ ਮਾਂ।
ਕੜਾਈਏ ਫੜਾ ਦੇ ਖਾਲੀ ਉਧਰ।
ਹਾਂਜੀ, ਇਹ ਆਪਣੀ ਭਾਜੀ ਜਿਹੜੀ ਜਗ੍ਹਾ ਤੇ ਇਸ ਟਾਈਮ ਜਿਹੜਾ ਕੰਮ ਚੱਲਦਾ ਪਿਆ ਆ, ਇਹ ਜਗ੍ਹਾ ਕਿਹਨਾਂ ਦੀ ਆ ਜੀ? ਇਹ ਤੁਹਾਡੀ, ਤੁਹਾਡਾ ਕੀ ਨਾਮ ਭਾਜੀ? ਇਹ ਤੁਹਾਡਾ ਪਿੰਡ ਕਿਹੜਾ ਜੀ? ਤਾਜਪੁਰ। ਤੁਹਾਡੇ ਫਾਦਰ ਸਾਹਿਬ ਦਾ ਨਾਮ ਕੀ ਆ? ਬਲਬੀਰ ਸਿੰਘ। ਇਹ ਜਿਹੜੀ ਜਗ੍ਹਾ ਤੁਹਾਡੀ ਸੀ ਆਪਣੀ ਪਰਸਨਲ, ਇਹ ਗੁਰੂ ਰਵਿਦਾਸ ਮੰਦਿਰ ਤਾਜਪੁਰ ਦੇ ਬਿਲਕੁਲ ਬੈਕ ਸਾਈਡ ਤੇ ਪੈਂਦੀ ਹੈ ਨਾ? ਤੇ ਇਹ ਤੁਸੀਂ ਜਿਹੜੀ ਜਗ੍ਹਾ ਆ ਹੁਣ ਗੁਰਦੁਆਰਾ ਸਾਹਿਬ ਨੂੰ ਤੁਸੀਂ ਡੋਨੇਸ਼ਨ ਕੀਤੀ ਆ? ਕਿੰਨੀ ਜਗ੍ਹਾ ਇਹ ਤੁਸੀਂ ਡੋਨੇਸ਼ਨ ਕੀਤੀ ਭਾਜੀ?
ਹੈਗੀ ਆ 7 ਮਰਲੇ ਜੀ।
7 ਮਰਲੇ ਪੂਰੇ? ਹਾਂਜੀ। ਛੋਟੇ ਕਿ ਵੱਡੇ ਮਰਲੇ?
ਵੱਡੇ ਆ।
ਵੱਡੇ ਮਰਲੇ। ਤੇ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਿਘਨ ਜਾਂ ਕੋਈ ਪ੍ਰੋਬਲਮ ਜਾਂ ਕੋਈ ਕਿਸੇ ਦਾ ਕੋਈ ਇੱਥੇ ਕਬਜ਼ਾ ਤਾਂ ਨਹੀਂ ਸੀ ਜਾਂ ਕੋਈ ਮੁਸ਼ਕਲ ਤਾਂ ਨਹੀਂ ਆ ਰਹੀ ਕੋਈ? ਇਸ ਟਾਈਮ ਕੰਮ ਚੱਲ ਰਿਹਾ ਜਿੱਦਾਂ ਇਹ ਗੁਰਦੁਆਰਾ ਸਾਹਿਬ ਜਿੱਦਾਂ ਪਿੰਡ ਦੇ ਲੋਕ ਲੱਗੇ ਆ ਉਹਦੇ ਤੇ ਆਪਣੇ ਨੀਂਹ ਲੱਗੇ, ਨੀਹਾਂ ਪਾਉਣ ਲੱਗੇ ਆ, ਕੋਈ ਕਿਸੇ ਤਰ੍ਹਾਂ ਦੀ ਮੁਸ਼ਕਲ ਤਾਂ ਨਹੀਂ ਆ ਰਹੀ?
ਨਹੀਂ, ਨਹੀਂ।
ਤੁਹਾਡੀ ਵੱਲੋਂ ਜਿਹੜਾ ਪੇਪਰ ਵਰਕ ਆ ਉਹ ਤੁਸੀਂ ਗੁਰਦੁਆਰਾ ਸਾਹਿਬ ਦੇ ਨਾਮ ਤੇ ਜਾਣੀ ਕਰਤਾ, ਲਿਖ ਕੇ ਦੇ ਦਿੱਤਾ?
ਹਾਂਜੀ।
ਹੋਰ ਤੁਹਾਡੇ ਪਰਿਵਾਰ 'ਚ ਕੌਣ ਕੌਣ ਆ?
ਮੇਰੀ ਘਰ ਵਾਲੀ ਆ।
ਅੱਛਾ ਜੀ।
ਦਾਦੀ ਆ।
ਠੀਕ ਹੈ ਜੀ।
ਭਰਾ।
ਉਹਨਾਂ ਵੱਲੋਂ ਪੂਰੀ ਸਹਿਮਤੀ ਹੋਈ ਆ ਇਹ ਜਗ੍ਹਾ ਜਿਹੜੀ ਆਪਾਂ ਦੇਣ ਲਈ ਗੁਰਦੁਆਰਾ ਸਾਹਿਬ ਨੂੰ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸੋ ਮੈਂ ਗੱਲ ਕਰਦਾ ਸਾਡੇ ਗੁਰਦੁਆਰਾ ਸਾਹਿਬ ਦੇ ਲਾਲੀ ਭਾਜੀ ਆ, ਇਹ ਸ਼੍ਰੀ ਰਵਿਦਾਸ ਮੰਦਿਰ ਤਾਜਪੁਰ ਦੇ ਇਹ ਪ੍ਰਧਾਨ ਸਾਹਿਬ ਕਹਿ ਸਕਦੇ, ਇਹਨਾਂ ਦੇ ਪ੍ਰਧਾਨ ਸਾਹਿਬ ਜਾਂ ਕੈਸ਼ੀਅਰ ਸਾਹਿਬ ਆ। ਕੀ ਅਹੁਦਾ ਤੁਹਾਡਾ ਜੀ? ਕੈਸ਼ੀਅਰ ਸਾਹਿਬ ਜੀ। ਇਹ ਕੈਸ਼ੀਅਰ ਸਾਹਿਬ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਜਿਹੜਾ ਅੱਜ ਦਾ ਜੋ ਆਪਾਂ ਜਿਹੜਾ ਚੱਲਦਾ ਪਿਆ ਇੱਥੇ, ਜਿਹੜਾ ਤੁਸੀਂ ਨੀਹਾਂ ਪਾ ਰਹੇ ਆ ਗੁਰਦੁਆਰਾ ਸਾਹਿਬ ਨੂੰ, ਜਿਹੜੀ ਜਗ੍ਹਾ ਦਿੱਤੀ ਆ ਪਿੰਡ ਦੇ ਜਿਹੜੇ ਆਪਣੇ ਕੀਪਾ ਭਾਜੀ ਹੁਣੀ, ਉਹਨਾਂ ਦੇ ਫਾਦਰ ਸਾਹਿਬ ਬਿੱਲਾ ਜੀ ਆ, ਉਹਨਾਂ ਦੇ ਪਰਿਵਾਰ ਵੱਲੋਂ ਇਹ ਡੋਨੇਸ਼ਨ ਕੀਤੀ ਗਈ ਜਗ੍ਹਾ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਜੀ। ਇਹਦੇ ਬਾਰੇ ਦੱਸਿਓ ਕੀ ਮਸਲਾ ਆ, ਜਾਣੀ ਜਿਹੜੀ ਜਗ੍ਹਾ ਤੁਹਾਨੂੰ ਦਿੱਤੀ ਗਈ ਆ, ਉਹਦਾ ਜਿਹੜਾ ਪੇਪਰ ਵਰਕ ਤੁਹਾਨੂੰ ਪੂਰਾ ਦੇ ਦਿੱਤਾ ਗਿਆ, ਕਿਸ ਨਾਂ ਤੇ ਦਿੱਤਾ, ਕਿਹਦੀ ਵੱਲੋਂ ਦਿੱਤਾ ਗਿਆ, ਇਹ ਦੱਸਿਓ ਇਹਦੇ ਬਾਰੇ ਜਾਣਕਾਰੀ।
ਉਹਨੇ ਪੇਪਰ ਜਿਹੜਾ ਸਾਨੂੰ ਦਿੱਤਾ 7 ਮਰਲੇ ਦਾ।
ਠੀਕ ਹੈ ਜੀ।
7 ਮਰਲੇ ਜਗ੍ਹਾ ਦਾਨ ਸ੍ਰੀ ਰਵਿਦਾਸ ਮੰਦਰ ਤਾਜਪੁਰ ਨੂੰ ਦਿੱਤੀ ਆ।
ਦੇ ਦਿੱਤੀ ਆ ਜੀ।
ਤੇ ਉਹਨੇ ਪੇਪਰ ਆਪਣੇ ਘਰ ਦੇ ਨਾਂ ਦੇ ਪੂਰੇ ਦੇ ਪਰਿਵਾਰ ਦੀ ਸਹਿਮਤੀ ਦੇ ਨਾਲ।
ਠੀਕ ਹੈ ਜੀ।
ਆਪਣੇ ਭਰਾ ਤੋਂ, ਆਪਣੀ ਦਾਦੀ ਤੋਂ, ਆਪਣੇ ਸਾਈਨ ਕਰਕੇ ਸਾਨੂੰ ਪੂਰੇ ਹੋਸ਼ ਹੋਸ਼ ਵਿੱਚ।
ਠੀਕ ਹੈ ਜੀ। ਮਤਲਬ ਉਹਨਾਂ ਨੇ ਪੇਪਰ ਵਰਕ ਜਿਹੜਾ ਪੂਰਾ ਕਰਕੇ ਜਿਹੜਾ ਉਹਨਾਂ ਨੇ ਤੁਹਾਨੂੰ ਦੇ ਦਿੱਤਾ ਆ। ਠੀਕ ਹੈ ਨਾ?
ਜੋ ਬੋਲੇ ਸੋ ਨਿਰਭੈ।
ਠੀਕ ਹੈ।